ਨਮਸਕਾਰ, ਤੁਸੀਂ ਦੇਖ ਰਹੇ ਹੋ Ajit Web T V, ਮੈਂ ਹਾਂ ਜੀ ਰਕੇਸ਼ ਸ਼ਰਮਾ। ਹੜ੍ਹਾਂ ਦੀ ਮਾਰ ਤੋਂ ਬਾਅਦ ਇਸ ਵੇਲੇ ਇਸ ਚੁਣੌਤੀ ਬਣੀ ਹੋਈ ਹੈ ਕਿ ਜਿਸ ਖੇਤਰ ਤੇ ਪਾਣੀ ਘਟ ਚੁੱਕਿਆ, ਉਸ ਖੇਤਰ ਦੇ ਵਿੱਚ ਕੀ ਕੀ ਨੁਕਸਾਨ ਹੋਏ ਨੇ, ਉਹਨਾਂ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਅੱਜ ਆਪਾਂ ਖੜੇ ਹਾਂ ਨਰੋਟ ਜੈਮਲ ਸਿੰਘ ਦੇ ਪਿੰਡ ਤਾਸ਼ ਵਿਖੇ, ਜਿੱਥੇ ਕਿ ਮੈਂ ਕਹਿ ਸਕਦਾ ਕਿ ਲਗਭਗ ਪੰਜ ਹਜ਼ਾਰ ਏਕੜ ਦੀ ਜ਼ਮੀਨ ਜੋ ਹੈ, ਜੋ ਕਿ ਉਪਜਾਊ ਜ਼ਮੀਨ ਸੀਗੀ, ਇਸ ਵੇਲੇ ਬੰਜਰ ਤਬਦੀਲ ਹੋ ਚੁੱਕੀ। ਤਸਵੀਰ ਤੁਹਾਡੇ ਸਾਹਮਣੇ ਬਿਲਕੁਲ ਸ਼ੇਅਰ ਕਰ ਰਹੇ ਹਾਂ ਕਿ ਲਗਭਗ ਪੰਜ ਹਜ਼ਾਰ ਏਕੜ ਦਾ ਇਹ ਰਕਬਾ, ਜਿੱਥੇ ਕਿ ਇੱਥੋਂ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਇੱਥੇ ਕਮਾਦ ਬੀਜਿਆ ਜਾਂਦਾ ਸੀਗਾ, ਝੋਨਾ ਬੀਜਿਆ ਜਾਂਦਾ ਸੀਗਾ ਔਰ ਇਸ ਤੋਂ ਇਲਾਵਾ ਬਾਕੀ ਦੀਆਂ ਫਸਲਾਂ ਵੀ ਜੋ ਉਪਜਾਊ ਸੀਗੀਆਂ। ਔਰ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਦੱਸ ਰਿਹਾ ਕਿ ਇਸ ਖੇਤਰ ਦੇ ਵਿੱਚ ਲਗਭਗ ਸੌ ਦੇ ਕਰੀਬ ਜੋ ਹੈ ਬੋਰ ਲਗਾ ਕੇ ਮੋਟਰਾਂ ਲਗਾਈਆਂ ਗਈਆਂ ਸਨ, ਜਿਸ ਦੇ ਰਾਹੀਂ ਕਿਸਾਨਾਂ ਦੇ ਵੱਲੋਂ ਪੂਰੀ ਮਿਹਨਤ ਦੇ ਨਾਲ ਇੱਥੇ ਫਸਲ ਉਗਾਈ ਜਾਂਦੀ ਸੀਗੀ। ਔਰ ਇਸ ਵੇਲੇ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਖੇਤਰ ਦੇ ਵਿੱਚ ਚਾਰ ਫੁੱਟ ਦੇ ਕਰੀਬ ਜੋ ਦੜ ਜੰਮ ਚੁੱਕਿਆ, ਜਿਸ ਦੇ ਵਿੱਚ ਰੇਤਾ ਮਿਕਸ ਹੈ ਔਰ ਮਿੱਟੀ ਮਿਕਸ ਹੈ। ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦਾ ਖੇਤ ਉਸ ਦੀ ਰੇਤ ਹੋਵੇਗੀ, ਲੇਕਿਨ ਇਹ ਆਸਾਨ ਨਹੀਂ ਹੈ। ਇਸ ਰੇਤ ਨੂੰ ਚਾਰ ਚਾਰ ਫੁੱਟ ਦਾ ਰਕਬਾ ਜੋ ਹੈ ਇਹਨੂੰ ਖਾਲੀ ਕਰਨਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਇੱਕ ਵੱਡੀ ਚੁਣੌਤੀ ਹੋਵੇਗੀ। ਸੋ ਇੱਥੋਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਸ ਜ਼ਮੀਨ ਦੀ ਪਹਿਲਾਂ ਦੀ ਸਥਿਤੀ ਕਿਵੇਂ ਦੀ ਸੀਗੀ ਤੇ ਹੁਣ ਇਸ ਵੇਲੇ ਦੀ ਸਥਿਤੀ ਇਸ ਜ਼ਮੀਨ ਦੀ ਕਿਵੇਂ ਦੀ ਹੈ। ਹਾਂਜੀ ਭਾਈ, ਕੀ ਨਾਮ ਹੈ?
ਸੰਧੂ ਸਿੰਘ ਜੀ।
ਇੱਥੇ ਤਾਸ਼ ਪਿੰਡ 'ਚ ਰਹਿੰਦੇ ਹੋ?
ਹਾਂਜੀ, ਤਾਸ।
ਇਹ ਸਾਹਮਣੇ ਜੋ ਰਕਬਾ ਦਿਖਾਈ ਦੇ ਰਿਹਾ, ਇਸ ਪਹਿਲਾਂ ਕੀ ਹਾਲਾਤ ਸੀਗੇ ਇੱਥੇ ਜ਼ਮੀਨ
ਇਹ ਭਾਜੀ ਬਹੁਤ ਵਧੀਆ ਪੱਧਰ ਜ਼ਮੀਨ ਸੀ ਸਾਰੀ ਇੱਥੇ।
ਪੱਧਰੀ ਜ਼ਮੀਨ, ਕੀ ਕੀ ਫਸਲ ਹੁੰਦੀ ਸੀਗੀ ਪਹਿਲਾਂ?
ਇੱਥੇ ਗੰਨਾ ਹੁੰਦਾ ਸੀ, ਝੋਨਾ ਹੁੰਦਾ ਸੀ, ਪਪੂਲਰ ਸੀ, ਮੰਨ ਲਓ ਪੱਠਿਆ ਦੱਥਾ ਸਾਰਾ।
ਇਹ ਤੁਹਾਨੂੰ ਕੀ ਲੱਗਦਾ ਕਿ ਸਾਫ਼ ਹੋ ਸਕਦਾ?
ਨਹੀਂ ਭਾਈ, ਸਰਕਾਰ ਕਰੇ ਤੇ ਕਰ ਸਕਦੀ ਆ, ਉਹ ਜ਼ਿਮੀਂਦਾਰ ਨਹੀਂ ਕੁਛ ਵੀ ਕਰ ਸਕਦਾ ਇਹਨੂੰ।
ਸੋ ਇਹਨਾਂ ਦਾ ਕਹਿਣਾ ਹੈ ਕਿ ਇਸ ਲਗਭਗ ਪੰਜ ਹਜ਼ਾਰ ਏਕੜ ਦੇ ਕਰੀਬ ਤਾਸ਼ ਪੱਤਨ, ਤਾਸ਼ ਦਰਿਆ ਜੋ ਹੈ ਲਾਗੇ ਜੋ ਪੱਤਨ ਹੈ ਉੱਥੋਂ ਦੀ ਗੱਲ ਕਰ ਰਹੇ ਹਾਂ, ਉੱਥੇ ਪੰਜ ਹਜ਼ਾਰ ਦੇ ਕਰੀਬ ਜੋ ਜ਼ਮੀਨ ਏਕੜ ਜ਼ਮੀਨ ਜੋ ਹੈ ਉਹ ਇਸ ਵੇਲੇ ਬੰਜਰ ਬਣ ਚੁੱਕੀ ਹੈ, ਰੇਤਾ ਜੰਮ ਚੁੱਕਿਆ, ਜਿਸ ਦੇ ਚਲਦੇ ਕਿਹਾ ਜਾ ਸਕਦਾ ਹੈ ਕਿ ਸਰਕਾਰ ਦੇ ਲਈ ਇਸ ਨੂੰ ਸਾਫ਼ ਕਰਕੇ ਦੁਬਾਰਾ ਜ਼ਮੀਨ ਨੂੰ ਉਪਜਾਊ ਬਣਾਉਣਾ ਬਹੁਤ ਮੁਸ਼ਕਿਲ ਕੰਮ ਹੈ। ਕਿਤੇ ਨਾ ਕਿਤੇ ਮੈਂ ਕਹਿੰਦਾ ਕਿ ਨਾਮੁਮਕਿਨ ਵੀ ਹੋ ਸਕਦਾ ਔਰ ਆਉਣ ਵਾਲੇ ਮੈਨੂੰ ਇੱਕ ਇੱਕ ਜਾਂ ਦੋ ਸਾਲ ਤੱਕ ਇਸ ਜਗ੍ਹਾ ਤੇ ਦੁਬਾਰਾ ਫਸਲ ਹੋਣ ਦੇ ਕੋਈ ਵੀ ਅਸਾਰ ਨਹੀਂ ਦਿਖ ਰਹੇ। ਤੁਸੀਂ ਦੇਖ ਰਹੇ ਹੋ Ajit Web T V ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ, Bamiyal.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।